ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਪਤਾ ਹੀ ਹੈ ਕਿ ਬਈ ਕੱਲ੍ਹ ਨੂੰ ਜਿਹੜੀ ਪੁੰਨਿਆ ਦਾ ਦਿਹਾੜਾ ਹੈ, ਉਸ ਦਿਨ ਜਿਹੜੀ ਸੰਗਤ ਹੈ ਪਵਿੱਤਰ ਕੜਾਹ ਪ੍ਰਸ਼ਾਦ ਜਿਹੜੀ ਦੇਗ ਆ ਉਹ ਕਰਵਾਉਂਦੀ ਹੈ। ਉਹਨੂੰ ਢੱਕਣ ਦੇ ਲਈ ਜੋ ਪੱਤੇ ਆ ਜਿਹੜੇ ਵੱਖੋ ਵੱਖ ਕੀਤੇ ਜਾ ਰਹੇ ਆ ਜੀ ਗੱਤਿਆਂ ਦੇ ਵਿੱਚ ਪੱਕੀ ਜਿਹੜੀ ਪੈਕਿੰਗ ਆਉਂਦੀ ਹੈ, ਪੱਤਿਆਂ ਨੂੰ ਅਲੱਗ ਅਲੱਗ ਕਰਕੇ ਦੇਗ ਨੂੰ ਢੱਕਣ ਲਈ ਆ ਰਹੇ ਹੈ। ਸੋ ਅਸੀਂ ਵਾਹਿਗੁਰੂ ਅੱਗੇ ਵੀ ਅਰਦਾਸ ਬੇਨਤੀ ਕਰਦੇ ਹਾਂ ਕਿ ਜੋ ਜੀ ਮੀਂਹ ਦਾ ਜਿਹੜਾ ਲ- ਲਗਾਤਾਰ ਆ ਰਿਹਾ, ਮੀਂਹ ਹਟ ਜੇ, ਤਾਂ ਕਿ ਕੱਲ੍ਹ ਉਹ ਪੁੰਨਿਆ ਦਾ ਦਿਹਾੜਾ, ਉਸ ਤੋਂ ਬਾਅਦ ਆਪਾਂ ਜਿਹਨੂੰ ਹਰ ਸਾਲ ਸਾਲ ਉਡੀਕਦੇ ਰਹਿੰਦੇ ਹਾਂ ਆਪਣਾ ਸਾਲਾਨਾ ਜੋ ਮੇਲਾ ਜੋ ਸੋਲਾਂ, ਸਤਾਰਾਂ, ਅਠਾਰਾਂ ਤੇ ਉੱਨੀ ਸਤੰਬਰ ਨੂੰ ਆ ਰਿਹਾ ਮੇਲਾ ਆਪਾਂ ਮਨਾ ਸਕੀਏ, ਜਾਂ ਜਿੱਥੇ ਹੜ੍ਹ ਜਿਹੜੇ ਏਰੀਏ ਦੇ ਵਿੱਚ ਹੜ੍ਹ ਆਏ ਵੇ ਆ, ਵਾਹਿਗੁਰੂ ਉੱਥੇ ਸੁੱਖ ਸ਼ਾਂਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਸਭ ਨੂੰ ਸਭ ਨੂੰ ਸੇਵਾ ਕਰਨ ਦਾ ਮੌਕਾ ਦੇਵੇ ਵਾਹਿਗੁਰੂ, ਆਪ ਅੰਗ ਸੰਗ ਸਹਾਈ ਹੋਵੇ, ਕਿਉਂਕਿ ਜਿਹੜੀ ਇਹ ਸੇਵਾ ਨੇ ਵਾਹਿਗੁਰੂ ਦੇ ਹੁਕਮ ਤੋਂ ਬਿਨਾਂ ਨਹੀਂ ਹੁੰਦੀ। ਜੋ ਵੀ ਇਨਸਾਨ ਆਉਂਦਾ ਹੈ, ਚਾਹੇ ਕੋਈ ਭਾਂਡਿਆਂ ਦੀ ਸੇਵਾ ਕਰਦਾ ਹੈ, ਲੰਗਰਾਂ ਦੀ ਸੇਵਾ ਕਰਦਾ ਹੈ, ਚੀਜ਼ ਦੀ ਸੇਵਾ ਕਰਦਾ ਹੈ, ਜਾਂ ਅੱਜ ਮੁੰਡਿਆਂ ਨੇ ਸੁਬਾਹ ਪੱਥਰ ਧੋਣ ਦੀ ਸੇਵਾ ਕੀਤੀ ਹੈ, ਵਾਹਿਗੁਰੂ ਦਾ ਅਸੀਂ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ ਕਿ ਵਾਹਿਗੁਰੂ ਨੇ ਸਾਡੇ ਤੇ ਕਿਰਪਾ ਕਰੀ, ਸਾਨੂੰ ਜਿਹੜੀ ਸੇਵਾ ਬਖਸ਼ੀ, ਹਰੇਕ ਇੱਕ ਸੰਗਤ ਨੂੰ ਸੇਵਾ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।